ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਲਓ ਵੀ, ਘਰ ਵਾਲੀ ਨੇ ਸਵੇਰੇ ਸਵੇਰੇ ਮਾਰ ਕੇ ਪੋਚੇ ਤੇ ਆਪਾਂ ਚੱਲ ਗਏ ਉੱਚੇ ਦਾਣੇ ਰੱਖਣ। ਕਹਿੰਦੇ ਆਟਾ ਮੁੱਕ ਗਿਆ। ਮੈਂ ਕਿਹਾ ਕੋਈ ਨਹੀਂ, ਆਟਾ ਨਹੀਂ ਮੁੱਕਣ ਦਿੰਦੇ, ਟੈਨਸ਼ਨ ਨਾ ਲਓ ਤੁਸੀਂ। ਦਾਣੇ ਧੋ ਕੇ ਰੱਖੇ ਹੋਏ ਆ, ਆਟਾ ਫਿਆ ਕੇ ਆ ਕੇ ਤੇ ਪਸ਼ੂਆਂ ਨੂੰ ਪਾਏ ਪੱਠੇ ਤੇ ਨਾਲੇ ਹੀ ਚੱਕਿਆ ਗੋਹਾ। ਗੋਹਾ ਗੋਹਾ ਚੱਕਣ ਤੋਂ ਬਾਅਦ ਆਪਾਂ ਮੈਂ ਕਿਹਾ ਫਿਰ ਹੁਣ ਨਹਾ ਲਈਏ। ਕਹਿੰਦੀ ਨਹਾ ਤਾਂ ਲਿਓ, ਪਰ ਪਹਿਲਾਂ ਕੰਮ ਨਿਬੇੜ ਲਓ। ਮੈਂ ਕਿਹਾ ਚੱਲ ਕੋਈ ਨਹੀਂ, ਪਹਿਲਾਂ ਕੰਮ ਨਿਬੇੜ ਲੈਂਦੇ ਆ। ਦਵਾ ਸੱਟ ਪਾਏ ਪਸ਼ੂਆਂ ਨੂੰ ਪੱਠੇ, ਗੋਹਾ ਗੋਹਾ ਚੱਕ ਕੇ ਤੇ ਪੱਠਿਆਂ ਦੀ ਪੰਡ ਵੱਢ ਲਿਆਂਦੀ। ਡੈਡੀ ਸਾਡਾ ਚੱਲ ਗਿਆ ਸੀਗਾ ਮੇਲਾ ਦੇਖਣ ਯੂਨੀਵਰਸਿਟੀ, ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ। ਅੱਜ ਕੱਲ੍ਹ ਡੈਡੀ ਨੂੰ ਅਸੀਂ ਮੇਲੇ ਦਿਖਾਈ ਦੇ ਆ, ਨਜ਼ਾਰੇ ਲੈ। ਮੈਂ ਕਿਹਾ ਤੂੰ ਕੋਈ ਨਹੀਂ, ਸਾਰੀ ਜ਼ਿੰਦਗੀ ਕੰਮੇ ਕੀਤਾ, ਕੋਈ ਚੱਕਰ ਹੀ ਨਹੀਂ। ਅੱਜ ਕੱਲ੍ਹ ਕੋਈ ਨਹੀਂ, ਸਭ ਰਿਸ਼ਤੇਦਾਰ ਸਭ ਇੱਦਾਂ ਦੇ ਹੀ ਆ। ਚੱਕ ਪਾਕ ਬੰਨ੍ਹ ਕੇ ਕੱਪੜੇ ਤੇ ਬੰਨ੍ਹ ਕੇ ਪਰਨਾ ਤੇ ਐਨ ਨਹਾ ਧੋ ਕੇ ਲਿਸ਼ਕਾਂ ਮਾਰਦੇ ਜਾਂਦੇ ਆ। ਕਹਿੰਦੀ ਮੇਰੇ ਬੁੱਲ੍ਹਾਂ 'ਚ ਨਾ ਵਾੜ ਦਿਓ ਕੈਮਰਾ, ਮੇਰੇ ਬੁੱਲ੍ਹ ਕਾਲੇ ਆ। ਮੈਂ ਕਿਹਾ ਕੋਈ ਨਹੀਂ, ਚੱਲ ਵੀ ਜੂਸ ਪੀਂਦੇ ਆ ਹੁਣ। ਜੂਸ ਪੀ ਕੇ ਤੇ ਲੈਂਦੇ ਆ ਨਜ਼ਾਰੇ। ਪਰ ਜੂਸ ਪੀ ਪੀ ਕੇ ਹੋ ਗਿਆ ਮੇਰਾ ਬੁਰਾ ਹਾਲ। ਪਤਾ ਨਹੀਂ ਕਿਆ ਚੱਕਰ ਹੈ, ਗਰਮੀ ਪਈ ਹੋਆ ਕਿ ਕੀ ਹੋਇਆ ਵਾ, ਮੇਰਾ ਬੁਰਾ ਹਾਲ ਹੋਈ ਜਾਂਦਾ। ਲਓ ਜੀ, ਇਹ ਆ ਸਾਡਾ ਦਫ਼ਤਰ ਪੰਮਾ ਡੂਮੇਵਾਲ ਸਾਹਿਬ ਦਾ ਤੇ ਪ੍ਰੀਤ ਟਰੈਵਲ ਦਾ। ਜੇ ਕਿਸੇ ਨੇ ਟਿਕਟਾਂ ਲੈਣੀਆਂ ਹੋਣ ਜਾਂ ਕਰਾਉਣਾ ਹੋਵੇ ਪੰਮਾ ਡੂਮੇਵਾਲ ਬੁੱਕ ਤੇ ਸਾਨੂੰ ਕਰ ਸਕਦਾ ਸੰਪਰਕ ਭਾਈ ਜੀ, ਚੱਕ ਦਿਆਂਗੇ ਫੱਟੇ। ਲੈ ਵੀ ਪਹੁੰਚ ਗਏ ਆ ਪਿੰਡ। ਪਿੰਡ ਤੋਂ ਜਾਣਾ ਸੀਗਾ ਅਸੀਂ ਭੌਰੇ ਭੂਆ ਦੇ ਘਰੇ। 10 ਮਿੰਟ ਦੀ ਸੀਗੀ ਬ੍ਰੇਕ ਤੇ ਮੈਂ ਕਿਹਾ ਚੱਲ ਅੱਜ ਭੂਆ ਦੇ ਘਰੇ ਵੀ 10 ਮਿੰਟ ਜਾ ਆਉਂਦੇ ਆ, ਭਾਜੀ ਸਾਡਾ ਚੇਤੇ ਹੀ ਕਰਦਾ ਸੀ। ਲਓ ਵੀ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਏਜੰਸੀ 'ਚ ਮੈਡਮ ਨੂੰ ਲੈਣ। ਆਹ ਲਓ ਜੀ, ਏਜੰਸੀ ਦੇ ਵਿੱਚ ਹੁਣ ਇਲੈਕਟ੍ਰੋਨਿਕ ਸਮਾਨ ਵੀ ਮਿਲੂਗਾ, LCD, ਫਰਿੱਜਾਂ, ਵਾਸ਼ਿੰਗ ਮਸ਼ੀਨ, ਉਹ ਮਿਲੂਗਾ ਸਾਰਾ ਕੁਛ। ਇਹ ਬੰਦੇ ਆਣਗੇ ਤੁਹਾਡੇ ਘਰ ਛੱਡਣ। ਉਸ ਤੋਂ ਬਾਅਦ ਆਪਾਂ ਪਹੁੰਚ ਗਏ HG ਵਾਲਿਆਂ ਦੇ। ਧੰਨ ਰਾਜਾ ਸਾਹਿਬ ਦੀ ਕਿਰਪਾ, ਬਹੁਤ ਵਧੀਆ ਬਾਈ ਨੇ ਕੱਪੜੇ ਦਿਖਾਏ ਤੇ ਬਹੁਤ ਵਧੀਆ ਇਹਨਾਂ ਦਾ ਰੇਟ ਵੀ ਜੈਨੂਅਨ ਵਾ ਤੇ ਬਹੁਤ ਬਹੁਤ thank you ਬਾਈ ਦਾ। ਅਸੀਂ ਇੱਕ ਟੌਪ ਲੈਣਾ ਸੀਗਾ ਤੇ ਘਰੇ ਆ ਕੇ ਖਾਧੀ ਫਿਰ ਗੋਭੀ ਦੀ ਸਬਜ਼ੀ ਦੇ ਨਾਲ ਰੋਟੀ। ਰੋਟੀ ਖਾ ਕੇ ਆ ਗਿਆ ਆਨੰਦ। ਉਸ ਤੋਂ ਬਾਅਦ ਆਪਾਂ ਚਲੇ ਗਏ ਘੁੰਮਣ। ਕਹਿੰਦੇ ਘੁੰਮਣ ਜਾਣਾ, ਮੈਂ ਕਿਹਾ ਚਲੋ ਜੀ ਘੁੰਮ ਕੇ ਆਉਂਦੇ ਹਾਂ। ਤੇ ਰਾਤ ਨੂੰ ਆਪਾਂ ਘਰੋਂ ਬਾਹਰ ਫਿਰ ਮਾਰੇ 10 ਕੁ ਗੇੜੇ, ਕੰਮ ਹੋ ਗਿਆ ਲੋਟ। ਤੇ ਚੰਗਾ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ।